ਸੋ ਸ਼੍ਰੋਮਣੀ ਅਕਾਲੀ ਦਲ ਤੋਂ ਅਰਸ਼ਦੀਪ ਸਿੰਘ ਕਲੇਰ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ। ਉਹਨਾਂ ਤੋਂ ਜਾਣਾਂਗੇ ਕਿ ਜਿਹੜਾ ਬਾਗੀ ਧੜੇ ਦੇ ਵੱਲੋਂ ਇਹ ਸਵਾਲ ਚੁੱਕਿਆ ਗਿਆ, ਇਹ ਕਿੰਨਾ ਕੁ ਵਾਜਬ ਹੈ, ਇਸ ਦੇ ਪਿੱਛੇ ਕੀ ਰਾਜਨੀਤੀ ਹੋ ਰਹੀ ਹੈ ਜਾਂ ਕਿਤੇ ਨਾ ਕਿਤੇ ਕੁਝ ਸੱਚ ਵੀ ਹੈ। ਸੋ ਅਰਸ਼ਦੀਪ ਜੀ, ਕਿਵੇਂ ਵੇਖ ਰਹੇ ਹੋ ਜਿਹੜਾ ਇਲਜ਼ਾਮ ਲਗਾ ਦਿੱਤਾ ਗਿਆ ਸਿੱਧੇ ਤੌਰ ਤੇ ਕਿ ਸੁਖਬੀਰ ਸਿੰਘ ਬਾਦਲ ਤੇ ਡਾਕਟਰ ਦਲਜੀਤ ਸਿੰਘ ਚੀਮਾ ਦਾ ਅਹਿਮ ਰੋਲ ਹੈ ਜਿਹੜੀ ਡੇਰਾ ਰਾਮ ਰਹੀਮ ਨੂੰ ਮਾਫੀ ਹੋਈ ਹੈ?
ਦੇਖੋ, ਜਿਹੜਾ ਦਿੱਲੀ ਦੇ ਇਸ਼ਾਰੇ ਤੇ ਅਕਾਲੀ ਦਲ ਨੂੰ ਤੋੜਨ ਵਾਲਾ ਧੜਾ ਅੱਜ ਉਹ ਐਡਾ ਫਰਸਟ੍ਰੇਟ ਹੋ ਚੁੱਕਿਆ ਕਿਉਂਕਿ ਪਾਰਟੀ ਚੋਂ ਅਲੱਗ ਥਲੱਗ ਪੈ ਗਏ ਨੇ।
ਜੀ।
ਨਾ ਤਾਂ ਪਾਰਟੀ ਕੈਡਰ ਨੇ ਰਿਸਪੌਂਸ ਦਿੱਤਾ, ਨਾ ਪਾਰਟੀ ਦੇ ਵਿੱਚ ਕੋਈ ਜਗ੍ਹਾ ਮਿਲੀ, ਕਿਉਂਕਿ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕਰਨ ਵਾਲਿਆਂ ਦਾ ਇਹੀ ਹਸ਼ਰ ਹੁੰਦਾ।
ਹੂੰ ਹੂੰ ਜੀ।
ਸੋ ਹੁਣ ਇਸ ਤਰੀਕੇ ਦੇ ਬੇਬੁਨਿਆਦ ਘਟੀਆ ਇਲਜ਼ਾਮ, ਸ਼ਬਦਾਵਲੀ ਇਹ ਹੁਣ ਸਾਹਮਣੇ ਆ ਗਈ ਹੈ, ਫਰਸਟ੍ਰੇਸ਼ਨ ਦਿਖਾ ਰਹੀ ਹੈ। ਨਹੀਂ, ਮੈਂ ਯਾਦ ਕਰਾ ਦਿਆਂ ਕਿ ਡੇਰੇ ਦੇ ਵਿੱਚ ਗਿਆ ਕੌਣ-ਕੌਣ ਸੀ।
ਹੂੰ
ਡੇਰੇ ਦੇ ਵਿੱਚ 2017 ਦੀ ਚੋਣਾਂ ਦੇ ਵਿੱਚ ਗਏ ਸੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਸਰਦਾਰ ਸੁਰਜੀਤ ਸਿੰਘ ਰਖੜਾ, ਸਿਕੰਦਰ ਸਿੰਘ ਮਲੂਕਾ।
ਹੂੰ ਹੂੰ ਹੂੰ
ਇਹ ਉਹ ਲੋਕ ਨੇ ਜਿਹੜੇ ਡੇਰੇ ਦੇ ਵਿੱਚ ਗਏ ਸੀ। ਬਾਅਦ ਦੇ ਵਿੱਚ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤਾ ਸੀ ਤੇ ਇਹਨਾਂ ਨੇ ਮਾਫੀਆਂ ਮੰਗੀਆਂ ਸੀ।
ਹੂੰ
ਸੋ ਅੱਜ ਬੇਤੁਕੀਆਂ ਗੱਲਾਂ ਕਰਕੇ ਲੋਕਾਂ ਦਾ ਧਿਆਨ ਭਟਕਾਉਣ ਦੀ ਕੋਸ਼ਿਸ਼ ਹੈ, ਪਰ ਲੋਕ ਸਭ ਕੁਝ ਜਾਣਦੇ ਨੇ ਕਿਉਂਕਿ ਇਹੀ ਉਹ ਲੋਕ ਨੇ ਜਿਹੜੇ ਕਿ ਹੁਣ ਇੱਕ ਖਾਸ ਮਕਸਦ ਨਾਲ ਅਕਾਲੀ ਦਲ ਨੂੰ ਕਮਜ਼ੋਰ ਕਰਕੇ ਦੋਫਾੜ ਕਰਨਾ ਚਾਹੁੰਦੇ ਨੇ, ਜਿਹੜਾ ਕਿ ਪਾਰਟੀ ਦੇ ਕੈਡਰ ਤੇ ਪਾਰਟੀ ਦੇ ਜਿਹੜਾ ਵਰਕਰ ਹੈ ਉਹਨੇ ਇਸ ਕੋਸ਼ਿਸ਼ ਨੂੰ ਨਕਾਰ ਕੇ ਮੂੰਹ ਤੋੜਵਾਂ ਜਵਾਬ ਦਿੱਤਾ।
ਹੂੰ
ਸੋ ਹੁਣ ਫਰਸਟ੍ਰੇਸ਼ਨ 'ਚ ਪੁੱਠੇ ਸਿੱਧੇ ਬਿਆਨ ਆ ਰਹੇ ਨੇ।
ਹੂੰ ਹੂੰ ਅਰਸ਼ਦੀਪ ਜੀ, ਸਾਫ਼ ਤੌਰ ਤੇ ਜਿਹੜਾ ਇਹ ਧੜਾ ਇਹਨਾਂ ਦੇ ਵੱਲੋਂ ਇੱਕ ਕੋਡ ਕੀਤੀ ਗਈ ਹੈ ਗੱਲ, ਜਿਹੜੀ ਕੋਡਿੰਗ ਕੀਤੀ ਗਈ ਹੈ ਉਹ ਕੀਤੀ ਗਈ ਹੈ ਜਸਟਿਸ ਰਣਜੀਤ ਸਿੰਘ ਦੀ ਕਿਤਾਬ ਨੂੰ ਲੈ ਕੇ। ਉਹ ਕਹਿੰਦੇ ਉਸ ਕਿਤਾਬ ਦੇ ਵਿੱਚ ਜ਼ਿਕਰ ਹੈ ਕਿ ਜਿਹੜੀ ਇਹ ਮਾਫੀ ਹੋਈ ਹੈ ਕਿ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਚੰਡੀਗੜ੍ਹ ਸੱਦਿਆ ਗਿਆ, ਉਸ ਤੋਂ ਬਾਅਦ ਦਬਾਅ ਬਣਾਇਆ ਗਿਆ।
ਦੇਖੋ, ਜਸਟਿਸ ਰਣਜੀਤ ਸਿੰਘ ਜੀ ਦੀ ਕਿਤਾਬ ਦੇ ਵਿੱਚ ਕਿਤੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਲੀਡਰ ਨੂੰ ਦੋਸ਼ੀ ਨਹੀਂ ਠਹਿਰਾਇਆ ਗਿਆ, ਨਾ ਹੀ ਕੋਈ ਐਸਾ ਸਬੂਤ ਉਹਦੇ ਵਿੱਚ ਹੈਗਾ ਜਿਹਤੋਂ ਇਹ ਪਤਾ ਲੱਗੇ ਕਿ ਜਥੇਦਾਰ ਸਾਹਿਬਾਨਾਂ ਨੂੰ ਚੰਡੀਗੜ੍ਹ ਸੀਐਮ ਦੀ ਰਿਹਾਇਸ਼ ਤੇ ਸੱਦਿਆ ਗਿਆ, ਕਿਉਂਕਿ ਜਿਹੜੀ ਸੀਐਮ ਦੀ ਰਿਹਾਇਸ਼ ਹੈ ਉਹਦੀ ਇਕੱਲੀ ਸਿਕਿਉਰਿਟੀ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਨਹੀਂ, ਉੱਥੇ ਸੈਂਟਰਲ ਫੋਰਸਸ, ਸੈਂਟਰਲ ਏਜੰਸੀਆਂ ਵੀ ਕੰਮ ਕਰਦੀਆਂ ਨੇ।
ਹੂੰ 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 ਜੀ।
ਹਰ ਇੱਕ ਅੰਦਰ ਜਾਣ ਵਾਲੀ ਗੱਡੀ ਦਾ ਨੰਬਰ ਤੇ ਉਹਦੇ ਚ ਕੌਣ ਗਿਆ ਉਹ ਨੋਟ ਹੁੰਦਾ।
ਹੂੰ
ਸੋ ਕੋਈ ਵੀ ਐਸਾ ਪ੍ਰੂਫ ਕਿ ਜਥੇਦਾਰ ਸਾਹਿਬ ਨੂੰ ਸੀਐਮ ਰਿਹਾਇਸ਼ ਤੇ ਬੁਲਾਇਆ ਗਿਆ ਸੀ ਉਹ ਸਾਹਮਣੇ ਨਹੀਂ ਆਇਆ।
ਹੂੰ
ਸੋ ਇਹ ਮਨਘੜਤ ਕਹਾਣੀਆਂ ਨੇ। ਅੱਜ ਜੋ ਕੁਛ ਇਹ ਬੋਲ ਰਹੇ ਨੇ ਇਹ ਸਿਰਫ ਤੇ ਸਿਰਫ ਇਹਨਾਂ ਦੀ ਫਰਸਟ੍ਰੇਸ਼ਨ ਦਾ ਨਤੀਜਾ।
ਜੇਕਰ 1 ਜੁਲਾਈ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ ਤੇ ਹੋਰ ਵੀ ਜਿਹੜੇ ਬਾਗੀ ਧੜਾ ਖੁਆਇਆ ਜਾ ਰਿਹਾ, ਉਹਨਾਂ ਦੇ ਵੱਲੋਂ ਉੱਥੇ ਜਿਹੜਾ ਚਿੱਠੀ ਪੱਤਰ ਦਿੱਤੀ ਗਈ ਹੈ, ਮਾਫੀਨਾਮਾ ਪੱਤਰ ਦਿੱਤਾ ਗਿਆ, ਉਸ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਹੈ ਕਿ ਜਿਹੜਾ ਡੇਰਾ ਰਾਮ ਰਹੀਮ ਨੂੰ ਮਾਫੀ ਹੋਈ ਹੈ ਉਹ ਇੱਕ ਅਜਿਹਾ ਸੰਦਰਭ ਸੀ ਤੇ ਜਿਸ ਦੀ ਹੁਣ ਮਾਫੀ ਮੰਗਣੀ ਜਾਇਜ਼ ਹੈ ਤੇ ਜਿਸ ਨੂੰ ਤਨਖਾਹੀਆ ਕਰਾਰ ਵੀ ਦਿੱਤਾ ਜਾਣਾ ਚਾਹੀਦਾ ਤੇ ਸਜ਼ਾ ਮਿਲਣੀ ਜ਼ਰੂਰੀ ਹੈ। ਕਿ ਉਹ ਸਭ ਕੁਝ ਇੱਕ ਸਿਆਸੀ ਪੈਂਤੜਾ ਵਰਤਿਆ ਜਾ ਰਿਹਾ ਜਾਂ ਸੱਚਾਈ ਵੀ ਹੈਗੀ ਆ?
ਨਹੀਂ, ਮੇਰਾ ਤਾਂ ਇਹ ਲੋਕਾਂ ਨੂੰ ਸਵਾਲ ਹੈ ਕਿ ਇਹ ਸਾਰੇ ਤਾਂ 2017 ਦੀ ਚੋਣ ਲੜੇ ਸੀ।
ਜੀ।
ਅਗਰ ਇਹ ਅੱਜ ਅਕਾਲੀ ਦਲ ਨੂੰ ਗੁਨਾਹਗਾਰ ਠਹਿਰਾ ਰਹੇ ਨੇ, 2017 ਲੜਨ ਵਾਲੇ ਇਹ ਲੋਕ, 2019 ਦੀਆਂ ਚੋਣਾਂ ਲੜਨ ਵਾਲੇ ਇਹ ਲੋਕ, 2022 ਦੀਆਂ ਚੋਣਾਂ ਲੜਨ ਵਾਲੇ ਇਹ ਲੋਕ, 2024 ਦੀਆਂ ਚੋਣਾਂ ਲੜਨ ਵਾਲੇ ਇਹ ਲੋਕ, ਕੀ ਫਿਰ ਇਹ ਜ਼ਮੀਰ ਵੇਚ ਕੇ ਟਿਕਟਾਂ ਪਿੱਛੇ ਚੋਣਾਂ ਲੜ ਰਹੇ ਸੀ? ਇਸ ਗੱਲ ਦਾ ਜਵਾਬ ਦੇਣ ਨਾ ਸਾਹਮਣੇ ਆ ਕੇ। ਸੋ ਕਿਤੇ ਨਾ ਕਿਤੇ ਅੱਜ ਸਿਰਫ ਕਿਉਂਕਿ ਫਰਸਟ੍ਰੇਟ ਹੋ ਚੁੱਕੇ ਨੇ, ਪਾਰਟੀ ਨੇ ਇਹਨਾਂ ਦੇ ਝੂਠ ਨੂੰ ਨਕਾਰ ਦਿੱਤਾ, ਸੋ ਇਸ ਤਰੀਕੇ ਦੀ ਪੁੱਠੀ ਸਿੱਧੀ ਬਿਆਨਬਾਜ਼ੀ ਕਰਕੇ ਮੀਡੀਆ ਦੇ ਵਿੱਚ ਬਣੇ ਰਹਿਣਾ ਚਾਹੁੰਦੇ ਨੇ।
ਕਲੇਰ ਜੀ, ਆਖਰੀ ਸਵਾਲ ਕਰਨਾ ਚਾਹੂੰਗਾ, ਡੇਰਾ ਰਾਮ ਰਹੀਮ ਦੀ ਜਿਹੜੀ ਐਂਟਰੀ ਆ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਿਉਂ ਹੋ ਰਹੀ ਆ? ਜਦੋਂ ਵੀ ਕੋਈ ਗੱਲ ਉੱਠਦੀ ਹੈ ਤਾਂ ਡੇਰਾ ਰਾਮ ਰਹੀਮ ਦੀ ਐਂਟਰੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋ ਜਾਂਦੀ ਹੈ, ਕਾਰਨ ਕੀ ਆ, ਆਖਰ ਸੱਚ ਕੀ ਆ?
ਦੇਖੋ, ਇਹ ਜਿਹੜੇ ਕੇਂਦਰ 'ਚ ਬੈਠੀ ਪਾਰਟੀ ਹੈ, ਅਸਲ 'ਚ ਰਾਮ ਰਹੀਮ ਦੀ ਪੁਸ਼ਤ ਪਨਾਹੀ ਤਾਂ ਬੀਜੇਪੀ ਕਰ ਰਹੀ ਹੈ। ਉਹਨੂੰ ਵਾਰ-ਵਾਰ ਪੈਰੋਲ ਕੌਣ ਦੇ ਰਿਹਾ? ਬੀਜੇਪੀ ਦੀ ਸਰਕਾਰ ਦੇ ਰਹੀ ਹੈ। ਪਰ ਇਹ ਲੋਕਾਂ 'ਚ ਹਿੰਮਤ ਨਹੀਂ ਕਿ ਬੀਜੇਪੀ ਦੀ ਸਰਕਾਰ ਬਾਰੇ ਕੁਝ ਕਹਿ ਦੇਣ, ਕਿਉਂਕਿ ਪੈਰੋਲ ਤਾਂ ਉਹਨੂੰ ਬੀਜੇਪੀ ਦੀ ਸਰਕਾਰ ਦਿੰਦੀ ਹੈ। ਸਾਰਾ ਕੁਝ ਬੀਜੇਪੀ ਦੀ ਸਰਕਾਰ ਦੇ ਇਸ਼ਾਰੇ ਤੇ ਹੋ ਰਿਹਾ। ਮਰਡਰ ਕੇਸਾਂ 'ਚ ਉਹ ਬਰੀ ਹੋ ਜਾਂਦਾ ਹੈ, ਉਹਦੇ ਬਾਰੇ ਇਹ ਚਾਰ ਸ਼ਬਦ ਨਹੀਂ ਬੋਲ ਸਕਦੇ। ਪਰ ਇਹ ਜਾਣ ਬੁੱਝ ਕੇ ਅਕਾਲੀ ਦਲ ਨੂੰ ਉਹਦੇ ਨਾਲ ਜੋੜ ਕੇ ਅਕਾਲੀ ਦਲ ਦਾ ਡੈਮੇਜ ਕਰਨਾ ਚਾਹੁੰਦੇ ਨੇ, ਜਿਹਨੂੰ ਕਿ ਅਕਾਲੀ ਦਲ ਦੇ ਕੈਡਰ ਨੇ ਹੁਣ ਇਸ ਜਿਹੜੀਆਂ ਸ਼ਰਾਰਤਾਂ ਨੇ ਉਹਨਾਂ ਦੇ ਖਿਲਾਫ ਡਟ ਕੇ ਅਕਾਲੀ ਦਲ ਦਾ ਵਰਕਰ ਖੜ ਗਿਆ। ਇਸੇ ਲਈ ਇਹਨਾਂ ਨੂੰ ਭਾਜੜਾਂ ਪਈਆਂ ਨੇ, ਇਸੇ ਗੱਲ ਕਰਕੇ ਬੇਤੁਕੇ ਬਿਆਨ ਦੇ ਰਹੇ ਨੇ।
ਠੀਕ ਹੈ ਕਲੇਰ ਸਾਹਿਬ, ਸਾਡੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ।